समराला में नीलो नहर पुल के पास कटानी टेलीकॉम नाम की मोबाइल की दुकान में बीती रात शॉर्ट सर्किट की वजह से भयानक आग लग गई। आग इतनी भयानक थी कि दुकान में रखी सारी एसेसरी, मोबाइल एसेसरी, पुराने mobile, sound bar, home theatre और कंप्यूटर सेट पूरी तरह से जल गए। जब दुकान दुकान के मालिक वीरेंद्र सिंह सुबह साढ़े सात बजे दुकान खोलने आए तो उन्हें देखा कि उनकी दुकान में आग लगी हुई है। दुकान में रखा सारा सामान जलकर राख हो गया। दुकान के मालिक ने बताया कि आग में दुकान में रखी मोबाइल एसेसरी, पुराने mobile, home theatre, sound bar और कंप्यूटर सेट जल गया। उन्होंने बताया कि हर दिन की तरह वह सुबह साढ़े सात बजे दुकान बंद करके गांव नीलो में अपने घर चले गए थे। जब वह दुकान खोलने आए तो सुबह देखा कि दुकान में आग लगी हुई है। मैंने बगल वाले दुकान के मालिक को बुलाया तो उन्हें भी अपनी दुकान खोलकर चेक किया। आओ देखते हैं पूरी रिपोर्ट।
ਵੀਰ ਜੀ, ਕੀ ਨਾਮ ਆ ਤੁਹਾਡਾ?
ਵਰਿੰਦਰ ਸਿੰਘ ਜੀ।
ਆ ਕੀ ਕੰਮ ਕਰਦੇ ਹੋ ਤੁਸੀਂ?
ਮੋਬਾਈਲਾਂ ਦਾ ਕੰਮ ਕਰਦੇ ਜੀ, ਮੋਬਾਈਲ ਅਸੈਸਰੀ ਸੇਲ ਪਰਚੇਜ਼ ਦਾ ਕਰਦੇ।
ਅ, ਰਹਿੰਦੇ ਕਿੱਥੇ ਹੋ ਤੁਸੀਂ?
ਨੀਲੋਂ ਪਿੰਡ ਹੈ ਜੀ।
ਆ ਕੀ ਮਾਮਲਾ ਹੋਇਆ ਜੀ?
ਮਾਮਲਾ ਜਦੋਂ ਸੁਬਾਹ ਆਏ ਤਾਂ ਇੱਥੇ ਆ ਆ ਕੇ ਸ਼ਾਪ ਓਪਨ ਕਰਨ ਲੱਗੇ ਤਾਂ ਦੇਖਿਆ ਅੱਗ ਲੱਗੀ ਹੋਈ ਸੀਗੀ ਜੀ।
ਹੂੰ ਹੂੰ
ਅਤੇ ਅੱਗ ਲੱਗੀ ਦੇਖ ਕੇ ਜਦ ਦੇਖਿਆ ਸਾਰਾ ਕੁਝ ਸੜ ਕੇ ਸੁਆਹ ਹੋ ਚੁੱਕਿਆ ਸੀਗਾ।
ਔਰ ਕਿੰਨੇ ਵਜੇ ਦੁਕਾਨ ਵਧਾ ਕੇ ਗਏ ਸੀਗੇ?
ਉਹੀ ਸ਼ਾਮ ਨੂੰ ਜੋ ਰੂਟੀਨ ਆ ਜੀ, ਸਾਢੇ ਕੁ ਸੱਤ ਵਜੇ ਤੱਕ ਜਾਂਦੇ ਹਾਂ, ਅੱਠ ਵਜੇ ਤੱਕ।
ਓਕੇ, ਤੇ ਅ, ਕਿੰਨਾ ਕਾ ਨੁਕਸਾਨ ਹੋਇਆ ਤੁਹਾਡਾ?
ਤਕਰੀਬਨ ਜੀ ਸੱਤ ਤੋਂ ਅੱਠ ਲੱਖ ਰੁਪਏ ਦਾ ਹੋਇਆ ਜੀ।
ਅ, ਕੀ ਕੀ ਸਮਾਨ ਸੀਗਾ ਜੀ ਵਿੱਚ?
ਸਮਾਨ ਸੀਗਾ ਜੀ ਆਪਣੇ home theatre, sound bar, mobile ਸੀਗੇ ਜੀ ਪੁਰਾਣੇ ਖਰੀਦੇ ਹੋਏ ਸੀਗੇ ਜਿਹੜੇ, ਅਤੇ ਮੋਬਾਈਲ ਅਸੈਸਰੀ ਸੀਗੀ।
ਹੂੰ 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 ਕੈਸ਼ ਵਗੈਰਾ ਵੀ ਸੀਗਾ ਜੀ?
ਕੈਸ਼ ਨੋਰਮਲੀ ਜੋ ਛੱਡ ਕੇ ਜਾਂਦੇ ਹਾਂ ਹਜ਼ਾਰ ਪੰਦਰਾਂ ਸੌ ਰੁਪਏ।
ਹਾਂ, ਤੇ ਅ, ਅ, ਆਪਣੇ ਜਿਹੜੇ ਨਵੇਂ ਮੋਬਾਈਲ ਵੀ ਅ, ਰ- ਰੱਖਦੇ ਹੋ ਤੁਸੀਂ ਇੱਥੇ?
ਨਹੀਂ, ਨਵੇਂ ਜੀ ਘਰੇ ਹੁੰਦੇ ਨੇ, ਪੁਰਾਣੇ ਜ਼ਰੂਰ ਛੱਡ ਜਾਂਦੇ ਜੀ ਅਸੀਂ ਸ਼ੋਪ 'ਤੇ ਜਿਹੜੇ ਖਰੀਦੇ ਹੁੰਦੇ ਨੇ।
ਔਰ
ਅਤੇ ਕੰਪਿਊਟਰ ਵਗੈਰਾ ਸੀਗਾ ਸਾਡੇ ਪੀ ਸੀ, ਉਹ ਜ਼ਰੂਰ ਸੀਗਾ, ਉਹ ਨੁਕਸਾਨ ਬਹੁਤ ਹੋ ਗਿਆ।
ਹੂੰ ਸਵੇਰੇ ਕਿੰਨੇ ਕੁ ਵਜੇ ਤੁਹਾਨੂੰ ਇਸ ਚੀਜ਼ ਦੀ ਇਨਫੋਰਮੇਸ਼ਨ ਲੱਗਦੀ ਹੈ?
ਇਹ ਜੀ ਜਦੋਂ ਮੈਂ ਆਪਣਾ ਰੂਟੀਨ ਦੇ ਵਿੱਚ ਆਪਾਂ ਆਉਂਦੇ ਹਾਂ ਜੀ ਸਾਢੇ ਸੱਤ ਅੱਠ ਵਜੇ ਤੱਕ, ਉਸ ਹਿਸਾਬ ਨਾਲ ਆਇਆ ਸੀਗਾ ਜੀ ਮੈਂ, ਫਿਰ ਪਤਾ ਲੱਗਾ ਜੀ ਅੱਜ।
ਹੂੰ ਅ, ਕਿਸੇ ਨੂੰ ਪੁਲਿਸ ਨੂੰ ਇਤਲਾਹ ਕੀਤੀ ਜਾਂ ਫਾਇਰ ਬ੍ਰਿਗੇਡ ਨੂੰ?
ਨਹੀਂ, ਇੱਕ ਮੁੰਡਾ ਨਾਲ ਆ ਜੀ ਹੋਰ ਦੁਕਾਨ ਵਾਲਾ, ਉਹਨੂੰ ਬੁਲਾਇਆ ਸੀਗਾ।
ਹੂੰ
ਮੈਂ ਕਿਹਾ ਵੀ ਆਪਣੇ ਅੱਗ ਲੱਗੀ ਲੱਗਦੀ ਆ। ਫਿਰ ਅਸੀਂ ਸ਼ਟਰ ਚੱਕਿਆ ਤਾਂ ਦੇਖਿਆ ਅੱਗ ਲੱਗੀ ਹੋਈ ਸੀ ਅੰਦਰ।
ਅੱਗ ਲੱਗਣ ਦਾ ਕਾਰਨ ਪਤਾ ਲੱਗਿਆ ਵੀ ਕਿਵੇਂ ਲੱਗੀ ਹੋਊ?
ਜੇ ਮੈਂ ਦੇਖ ਕੇ ਇਹੀ ਲੱਗ ਰਿਹਾ ਸ਼ਾਰਟ ਸਰਕਟ ਦਾ ਹੀ ਲੱਗ ਰਿਹਾ ਜੀ।